ਤੇਰੇ ਬਾਪ ਦਾ ਰਾਜ ਆ ਉਰੇ? ਲੈਂਡ ਪੂਲਿੰਗ ਕਰ ਲੇਗਾ ਤੂੰ? ਕੇਜਰੀਵਾਲਾ, ਇੱਕ ਗੱਲ ਸੁਣ ਲਈਂ, ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ। ਤੇ ਭਈਆ, ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਅਸੀਂ ਤਾਂ ਵੱਟ ਵੱਢਣ ਪਿੱਛੇ ਬੰਦਾ ਵੱਢ ਦਿੰਦੇ ਆ ਯਾਰ। ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਯਾਰ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ, 32 ਕੁ ਕਿਲੋ ਦਾ ਹੁੰਦਾ ਸੀ, ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ। ਨਾ ਇੱਥੇ ਬੀਜੇਪੀ ਦੀ ਚੱਲੂ ਤੇ ਨਾ ਪੁੱਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ। ਓ ਗੁਰੂ ਕੇ ਸਿੱਖੋ, ਆਪਾਂ ਦਸਮ ਪਾਤਸ਼ਾਹ ਦੇ ਪੁੱਤਰ ਐ। ਸਾਡਾ ਇਤਿਹਾਸ ਕੀ ਹੈ? ਅੱਜ ਇਹਨਾਂ ਦੀ ਜੁਰਤ ਪੈ ਗਈ ਕਿ ਸਾਨੂੰ ਪੰਜਾਬ 'ਚ ਆ ਕੇ ਦੱਬ ਲੈਣਗੇ। ਯਾਰ, ਆਪਾਂ ਥੋੜ੍ਹੇ ਜਿਹੇ ਤਕੜੇ ਤਾਂ ਹੋਈਏ, ਆਪਾਂ ਆਪਣੇ ਆਪ 'ਚ ਤਾਂ ਆਈਏ, ਅੱਜ ਆਪਾਂ ਧਰਮ ਨਾਲ ਤਾਂ ਜੁੜੀਏ, ਆਪਾਂ ਆਪਣੀ ਕੌਮ ਦੀ ਗੱਲ ਤਾਂ ਕਰੀਏ। ਆਪਾਂ ਤਾਂ ਯਾਰ ਨਿੱਜ 'ਚ ਫਸ ਗਏ, ਛੋਟੇ ਛੋਟੇ ਧੜੇ ਬਣਾ ਲਏ। ਉਹ ਸਾਡਾ ਤਾਂ ਇਤਿਹਾਸ ਦੁਨੀਆ ਦੂਸਰਿਆਂ ਨੂੰ ਦੱਸਦੀ ਹੈ। ਆ ਸੁਣਿਆ ਨਾ ਖੈਬਰ ਦਰਾ, ਖੈਬਰ ਦਰੇ ਨੂੰ ਦੁਨੀਆ ਦੇ ਵਿੱਚ ਕੋਈ ਨਹੀਂ ਜਿੱਤ ਸਕਿਆ, ਇਸ ਕੌਮ ਨੇ ਜਿੱਤਿਆ ਬਾਬਾ ਹਰੀ ਸਿੰਘ ਨਲੂਏ ਦੀ ਅਗਵਾਈ ਹੇਠ। ਤੇ ਅੱਜ ਬੜੀ ਹਾਸੀ ਆਉਂਦੀ ਹੈ ਕਿ ਅੱਜ ਯਾਰ ਇੱਕ ਟੁੱਟਿਆ ਜਿਹਾ ਭਈਆ ਜਿਹੜਾ ਉੱਥੇ ਮੋਰਚਾ ਲਾਉਂਦਾ ਹੁੰਦਾ ਸੀਗਾ ਦਿੱਲੀ, 32 ਕੁ ਕਿਲੋ ਦਾ ਹੁੰਦਾ ਸੀ, ਉਹਦੇ ਵਾਸਤੇ ਸਾਨੂੰ ਧਰਨਾ ਲਾਉਣਾ ਪੈ ਰਿਹਾ, ਉਹਦੇ ਵਾਸਤੇ ਕਿ ਸਾਡੀਆਂ ਜ਼ਮੀਨਾਂ ਲੈ ਜੂਗਾ ਉਹ। ਇਹ ਭਗਵੰਤ ਸਿੰਘ ਮਾਨ ਤਾਂ ਇੱਕ ਮੋਹਰਾ ਬਣਾਇਆ ਹੋਇਆ। ਜ਼ਮੀਨਾਂ 47 ਤੋਂ ਬਾਅਦ ਇੰਡੀਅਨ ਸਟੇਟ ਦੇ ਜਿੰਨੇ ਡੀਪ ਸਟੇਟ ਵਾਲੇ ਨੇ, ਇਹ ਉਸ ਵੇਲੇ ਦੇ ਹੀ ਰਿਸਰਚ ਕਰ ਰਹੇ ਨੇ ਕਿ ਪੰਜਾਬ ਨੂੰ ਔਰ ਸਿੱਖਾਂ ਨੂੰ ਕਮਜ਼ੋਰ ਕਿਵੇਂ ਕਰਨਾ। ਹੁਣ ਇਹ ਇਸ ਗੱਲ ਤੇ ਪਹੁੰਚੇ ਨੇ ਕਿ ਇਸ ਧਰਤੀ ਨਾਲ ਜੁੜੇ ਹੋਏ ਨੇ, ਸਾਡੇ ਗੁਰੂ ਸਾਹਿਬਾਨ ਦੀ ਧਰਤੀ ਹੈ, ਕਿ ਇਹਨਾਂ ਨੂੰ ਇਸ ਧਰਤੀ ਨਾਲੋਂ ਤੋੜ ਦੋ, ਫੇਰ ਇਹ ਨਿਖੜ ਜਾਣਗੇ। ਕਿੰਨੀਆਂ ਸਕੀਮਾਂ ਲਿਆਂਦੀਆਂ, ਕਦੇ ਨਕਸਲਾਈਟ ਲਹਿਰ ਲੈ ਕੇ ਆਂਦੀ, ਕਦੇ ਨਸ਼ਾ ਲੈ ਕੇ ਆਂਦਾ, ਕਦੇ ਸਾਨੂੰ ਗਾਉਣੇ ਵਾਲਿਆਂ ਦੇ ਮਗਰ ਲਾਤਾ। ਸਾਡੇ ਹੀਰੋ ਬਾਬਾ ਬੰਦਾ ਸਿੰਘ ਬਹਾਦਰ ਹੋਣੀਂ ਸੀ, ਸਾਡੇ ਹੀਰੋ ਸਰਦਾਰ ਹਰੀ ਸਿੰਘ ਨਲੂਆ ਹੋਣੀਂ ਸੀ, ਮਹਾਰਾਜਾ ਰਣਜੀਤ ਸਿੰਘ ਸੀ, ਸਾਡੇ ਸਾਹਿਬਜ਼ਾਦੇ ਸੀ, ਤੇ ਅਸੀਂ ਗਾਉਣੇ ਵਾਲੇ ਬਣਾ ਲਏ। ਤਾਂ ਅੱਜ ਆ ਕੇ ਤੁਹਾਨੂੰ ਚੈਲੰਜ ਕਰ ਰਹੇ ਨੇ। ਕਿਸੇ ਦੀ ਜੁਰਤ ਹੈਗੀ ਹੈ ਕਿ ਕਿਸੇ ਦੀ ਜ਼ਮੀਨ ਵੱਲ ਕੋਈ ਅੱਖ ਚੱਕ ਕੇ ਵੀ ਦੇਖ ਲਵੇ? 1 ਇੰਚ ਵੀ ਜ਼ਮੀਨ ਪੰਜਾਬ ਦੀ ਭਈਆ ਤੈਨੂੰ ਲਿਜਾਣ ਨਹੀਂ ਦਿੰਦੇ, ਜਿਹੜਾ ਜ਼ੋਰ ਲਾਉਣਾ ਲਾ ਲਈਂ।
ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ! ਸ਼੍ਰੋਮਣੀ ਅਕਾਲੀ ਦਲ!
ਇੱਕ ਗੱਲ ਯਾਦ ਰੱਖੀਂ, ਸਮਾਂ ਥੋੜ੍ਹਾ ਜੀ, ਕਦੇ ਫੇਰ ਕਰੂੰਗਾ ਮੈਂ ਇੰਟਰਵਿਊ, ਫੇਰ ਦੇਖਿਓ ਹੱਥ।
ਅਸੀਂ ਅਹਿਮਦ ਸ਼ਾਹ ਅਬਦਾਲੀ ਭਜਾਇਆ, ਅਸੀਂ ਮੱਸਾ ਰੰਗੜ ਭਜਾਇਆ, ਅਸੀਂ ਇੰਦਰਾ ਗਾਂਧੀ ਭਜਾਈ, ਅਸੀਂ ਨਰਿੰਦਰ ਮੋਦੀ ਹੋਣੀਂ ਭਜਾਏ, ਅਮਿਤ ਸ਼ਾਹ ਹੋਣੀਂ। ਤੇ ਭਈਆ, ਤੂੰ ਕਿਸੇ ਬਾਗ ਦੀ ਮੂਲੀ ਨਹੀਂ। ਸਾਡੇ ਗੁਰੂ ਸਾਹਿਬਾਨ ਕਹਿ ਕੇ ਗਏ ਨੇ ਕਿ ਜਦੋਂ ਕੋਈ ਅਪੀਲ ਦਲੀਲ ਖਤਮ ਹੋ ਜੂਗੀ, ਤੁਹਾਡੀ ਕੋਈ ਸੁਣਵਾਈ ਨਹੀਂ ਹੋਊਗੀ, ਫਿਰ ਦਸਮ ਪਿਤਾ ਕੀ ਕਹਿ ਕੇ ਗਏ ਨੇ ਸਿੱਖੋ? ਉਹ ਕਹਿ ਕੇ ਗਏ ਨੇ, ਚੂੰ ਕਰ ਅਜ਼ ਹਮਾ ਹੀਲਤ ਦਰਗੁਜ਼ਸ਼ਤ, ਹਲਾਲ ਆਸਤੇ ਬੁਰਦਨੇ ਬਾ ਸ਼ਮਸ਼ੀਰ ਦਸਤ।
ਬੋਲੇ ਸੋ ਨਿਹਾਲ।
ਕੇਜਰੀਵਾਲਾ, ਇੱਕ ਗੱਲ ਸੁਣ ਲਈਂ, ਅਸੀਂ ਲੰਡਨ ਤੱਕ ਪਿੱਛਾ ਕਰਦੇ ਆਂ, ਇਹ ਗੱਲ ਯਾਦ ਰੱਖ ਲਈਂ। ਜੇ ਨਾ ਕੋਈ ਬਾਹ ਗਈ, ਅਸੀਂ ਲੰਡਨ ਵੀ ਜਾਣਾ ਜਾਣਦੇ ਆਂ, ਅਸੀਂ ਪੂਨੇ ਵੀ ਜਾਂਦੇ ਆਂ ਤੇ ਅਸੀਂ ਦਿੱਲੀ ਵੀ ਗੇੜਾ ਮਾਰ ਲਏ ਆਂ। ਬੇਫਿਕਰ ਰਹੀਂ, ਖਾਲਸਾ ਆਪਣੇ ਉਸੇ ਜਾਹੋ ਜਲਾਲ ਦੇ ਵਿੱਚ ਵਾਪਸ ਆਊਗਾ। ਸ਼੍ਰੋਮਣੀ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਜਿੰਨਾ ਟਿੱਲ ਜਿਹਦਾ ਲੱਗਦਾ ਲਾ ਲਿਓ, ਨਾ ਇੱਥੇ ਬੀਜੇਪੀ ਦੀ ਚੱਲੂ ਤੇ ਨਾ ਪੁੱਤ ਮੇਰਿਆ ਭਈਆ ਉਰੇ ਤੇਰੀ ਚੱਲੂਗੀ।
ਸਤਿ ਸ੍ਰੀ ਅਕਾਲ।
ਉਰੇ ਨਿਸ਼ਾਨ ਪੰਥ ਮਹਾਰਾਜ ਦੇ ਝੂਲਣੇ ਨੇ, ਉਰੇ ਨਿਸ਼ਾਨ ਦਸਮ ਪਾਤਸ਼ਾਹ ਦੇ ਝੂਲਣੇ ਨੇ ਔਰ ਇਹ ਨਿਸ਼ਾਨ ਸਦਾ ਝੂਲਣਗੇ। ਹਰੇਕ ਸੱਚਾ ਹਿੰਦੂ ਵੀ ਸਾਡਾ, ਹਰੇਕ ਮੁਸਲਮ ਵੀ ਸਾਡਾ, ਹਰੇਕ ਈਸਾਈ ਵੀ ਸਾਡਾ। ਔਰ ਅੱਜ ਜ਼ਮੀਨਾਂ ਦੀ ਲੜਾਈ ਸਾਡੇ ਨਾਲੋਂ ਵੱਧ ਵੱਧ ਕੇ ਤੁਹਾਡੀ ਹੈ। ਔਰ ਤਕੜੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।